ਸਿੱਖਿਆ ਵਿਭਾਗ ਵਿੱਚ ਹੋਈਆਂ ਪ੍ਰਮੋਸ਼ਨਾਂ ਦੇ ਆਧਾਰ ਤੇ ਸਰਕਾਰੀ ਮਾਡਲ ਪ੍ਰਾਇਮਰੀ ਸਮਾਰਟ ਸਕੂਲ ਪਿੰਡ ਮੌਜਮ ਨੂੰ ਹੈੱਡ ਟੀਚਰ ਦੇ ਰੂਪ ਵਿੱਚ ਸ਼੍ਰੀ ਕਾਵਿੰਦਰ ਗਰੋਵਰ ਨੂੰ ਸਟੇਸ਼ਨ ਮਿਲਿਆ, ਜਿੱਥੇ ਸ਼੍ਰੀ ਕਾਵਿੰਦਰ ਗਰੋਵਰ ਵੱਲੋਂ ਅੱਜ ਸਕੂਲ ਵਿੱਚ ਆ ਕੇ ਜੁਆਇਨ ਕੀਤਾ ਗਿਆ ਤੇ ਸਕੂਲ ਅਧਿਆਪਕਾਂ ਤੇ ਸਟਾਫ ਤੇ ਸਰਪੰਚ ਤੇ ਪੰਚਾਇਤ ਵੱਲੋਂ ਜੀ ਆਇਆਂ ਕੀਤਾ ਗਿਆ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਤੇ ਮੇਰੇ ਪਿਆਰੇ ਸਾਥੀ, ਸਭ ਦਾ ਧੰਨਵਾਦ ਹੈ ਸਰਕਾਰੀ ਪ੍ਰਾਇਮਰੀ ਸਕੂਲ ਮੌਜਮ ਵਿੱਚ। ਤੇ ਅੱਜ ਸਾਡੇ ਵੀਰ ਕਾਵਿੰਦਰ ਗਰੋਵਰ ਜੀ ਇੱਥੇ ਜੁਆਇਨ ਕਰ ਰਹੇ ਨੇ, ਤਾਂ ਅਸੀਂ ਤਹਿ ਦਿਲੋਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਹਮੇਸ਼ਾ ਹੀ ਉਹਨਾਂ ਦੇ ਕੰਧੇ ਨਾਲ ਕੰਧਾ ਮਿਲਾ ਕੇ ਇਸ ਸਕੂਲ ਨੂੰ ਹੋਰ ਉਚਾਈਆਂ ਤੇ ਪਹੁੰਚਾਵਾਂਗੇ। ਠੀਕ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦੇਵਾਂਗੇ ਤੇ ਜਿਹੜੀ ਸਿੱਖਿਆ ਹੈਗੀ ਉਹਦੀ ਗੁਣਵੱਤਾ ਵੀ ਵਧਾਵਾਂਗੇ। ਇਨਫਰਾਸਟ੍ਰਕਚਰ ਨੂੰ ਜਿੰਨਾ ਵੱਧ ਤੋਂ ਵੱਧ ਹੋ ਸਕਿਆ ਅਸੀਂ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ। ਤੇ ਹੁਣ ਮੈਂ ਵੀਰ ਰਣਜੀਤ ਗਰੇਵਾਲ ਨੂੰ ਕਹਾਂਗਾ।
ਪ੍ਰਾਇਮਰੀ ਸਕੂਲ ਮੌਜਮ ਦੇ ਵਿਹੜੇ 'ਚ ਆਏ ਹੋਏ ਸਾਰੇ ਹੀ ਪਤਵੰਤੇ ਸੱਜਣ, ਇੱਥੋਂ ਦਾ ਸਟਾਫ, ਸਭ ਨੂੰ ਇਸ ਪਰਿਵਾਰ ਦਾ ਮੈਂਬਰ ਬਣ ਕੇ ਮੇਰੇ ਵੱਲੋਂ ਜੀ ਆਇਆਂ ਨੂੰ। ਸਾਡੇ ਛੋਟੇ ਵੀਰ ਕਾਵਿੰਦਰ ਨੇ ਜੁਆਇਨ ਕਰਨਾ ਹੈ। ਅਸੀਂ ਹੱਸਦੇ ਹੁੰਦੇ ਹਾਂ ਵੀ ਮੌਜਮ ਹੁਣ ਮਿੰਨੀ ਯੂਨੀਵਰਸਿਟੀ ਆ ਫਾਜ਼ਿਲਕਾ 2 ਦੀ। ਮੁੰਬਈ ਕੀ ਦੇ ਵਿੱਚ ਇੰਨਾ ਸੋਹਣਾ, ਇੰਨੇ ਲੰਮੇ ਸਮੇਂ ਤੱਕ ਕੰਮ ਕਰਨ ਤੋਂ ਬਾਅਦ ਇੱਕ ਵੱਡੀ ਜ਼ਿੰਮੇਵਾਰੀ ਆ ਔਰ ਪ੍ਰਪੇਅਰ ਆ, ਹੌਸਲੇ ਨਾਲ ਇਹ ਚੈਲੰਜ ਐਕਸੈਪਟ ਕੀਤਾ ਹੈ। ਜਦੋਂ ਮੈਨੂੰ ਕੱਲ੍ਹ ਪਤਾ ਲੱਗਿਆ, ਮੈਂ ਸਪੈਸ਼ਲੀ ਵਧਾਈ ਦਿੱਤੀ। ਮੈਂ ਕਿਹਾ ਵੀ ਮਿੰਨੀ ਯੂਨੀਵਰਸਿਟੀ ਦੀਆਂ ਮੁਬਾਰਕਾਂ ਮਿੱਤਰਾ। ਉਮੀਦ ਕਰਦੇ ਹਾਂ ਵੀ ਮੈਨੂੰ ਲੱਗਦਾ ਮੌਜਮ ਕਰਮਾਂ ਵਾਲੀ ਧਰਤੀ ਆ। ਵੱਖ-ਵੱਖ ਐਚਟੀ ਆਏ ਆ ਔਰ ਜਿੰਨੇ ਵੀ ਆ ਕੇ ਗਏ ਆ, ਚਾਹੇ ਮਾਲਾ ਰਾਮ ਜੀ ਰਹਿ ਗਏ ਆ ਵਿੱਚੋਂ ਕੁਝ ਟਾਈਮ, ਚਲੋ ਕੋਰਟ ਕੇਸ ਦਾ ਇਸ਼ੂ ਸੀ, ਜਾਂ ਜਿੰਦਰ ਪਾਇਲਟ ਕੰਮ ਕਰ ਗਿਆ ਹੈ, ਕਾਲੜਾ ਜੀ ਰਹਿ ਗਏ, ਹੁਣ ਵੀ ਆਏ ਆ। ਹਮੇਸ਼ਾ ਪਰਮਾਤਮਾ ਨੇ ਸਭ ਨੂੰ ਮਾਣ ਬਖਸ਼ਿਆ ਹੈ ਜਾਂ ਕੋਈ ਤਰੱਕੀ ਦਾ ਵਾਧਾ ਮਿਲਿਆ ਹੈ, ਸ਼ਾਨ 'ਚ ਵਾਧਾ ਹੋਇਆ ਹੈ, ਉਸੇ ਕਰਮਾਂ ਵਾਲੀ ਧਰਤੀ ਦੀ ਵਾਗਡੋਰ ਹੁਣ ਕਾਵਿੰਦਰ ਕੋਲੇ ਆ ਤੇ ਜਿਹੜੀ ਚੇਂਜ ਦਿਸਦੀ ਪਈ ਆ ਵੀਰ ਜੀ, ਉਹਦੀ ਵਧਾਈ ਤੁਹਾਨੂੰ ਆ। ਠੀਕ ਹੈ, ਹੱਸਦੇ ਸੀ ਵੀ ਉਦੋਂ ਕਾਲੜਾ ਸਾਰਾ ਪੱਟ ਪੁੱਟ ਕੇ ਸਿੱਟ ਗਿਆ, ਪਰ ਚੰਗੇ ਲਈ ਪੱਟ ਕੇ ਸਿੱਟ ਗਿਆ। ਦੂਰੋਂ ਪਤਾ ਲੱਗਦਾ ਹੈ ਵੀ ਸਕੂਲ ਵਧੀਆ ਸੋਹਣੀ ਤਰੱਕੀ ਦੀ ਰਾਹ ਤੇ ਆ। ਤੇ ਕਾਵਿੰਦਰ, ਦੂਹਰੀਆਂ ਮੁਬਾਰਕਾਂ ਇਸ ਚੀਜ਼ ਦੀਆਂ ਵੀ ਟੀਮ ਬਹੁਤ ਸ਼ਾਨਦਾਰ ਆ। ਜਿੱਡਾ ਚੈਲੰਜ ਵੱਡਾ ਹੈ, ਓਨੀ ਟੀਮ ਚੰਗੀ ਹੈ। ਜੇ ਅੱਜ ਤੀਕਰ ਇਹ ਸਕੂਲ ਆਟੋ ਮੋਡ ਤੇ, ਪਿਛਲੀ ਵਾਰੀ ਵੀ ਇਹੀ ਗੱਲ ਹੋਈ ਸੀ, ਜੇ ਅੱਜ ਤੀਕਰ ਇਹ ਸਕੂਲ ਆਟੋ ਮੋਡ ਤੇ ਪਰਫਾਰਮ ਕਰਦਾ ਹੈ, ਮੌਕੇ ਤੇ ਕੋਈ ਐਚਟੀ ਹੋਵੇ ਨਾ ਹੋਵੇ, ਡਿਪਾਰਟਮੈਂਟ ਦੇ ਕੋਈ ਦਿੱਤੇ ਟਾਰਗੇਟ ਹੋਣ ਜਾਂ ਨਾ ਹੋਣ, ਇਸ ਸਕੂਲ ਦੀ ਪਰਫਾਰਮੈਂਸ ਲੈਵਲ ਕਦੇ ਵੀ ਡਾਊਨ ਨਹੀਂ ਹੁੰਦਾ। ਤੇ ਇੱਕ ਆਟੋ ਮੋਡ ਤੇ ਚੱਲਦੀ ਟੀਮ ਨੂੰ ਇੱਕ ਚੰਗਾ ਡਰਾਈਵਰ ਮਿਲ ਗਿਆ, ਚੰਗਾ ਲੀਡਰ ਮਿਲ ਗਿਆ। ਸਾਡੀਆਂ ਸ਼ੁਭ ਇੱਛਾਵਾਂ ਬਤੌਰ ਵੱਡੇ ਭਰਾ ਵੀ ਤੁਹਾਡੇ ਨਾਲ ਆ ਤੇ ਡਿਪਾਰਟਮੈਂਟ 'ਚੋਂ ਜੋ ਕਮਿਟਮੈਂਟ ਕਾਲੜਾ ਜੀ ਨੂੰ ਸੀ, ਉਹੀ ਤੁਹਾਨੂੰ ਆ। ਜੋ ਤੁਸੀਂ ਕਰ ਸਕਦੇ ਹੋ ਤੁਸੀਂ ਕਰੋ, ਜੋ ਸਾਡੇ ਵੱਸ ਹੋਇਆ ਉਦੋਂ ਵੱਧ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਬੈਸਟ ਵਿਸ਼ਿਜ਼ ਤੇ ਦੁਬਾਰਾ ਮੁਬਾਰਕਾਂ ਸਾਰੇ।
ਕਾਵਿੰਦਰ ਜੀ, ਸਭ ਤੋਂ ਪਹਿਲਾਂ ਕਵਿੰਦਰ ਜੀ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਮੈਂ ਇਹਨਾਂ ਦੇ ਐਸਟੀ ਬਣਨ ਦੇ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਵਧਾਈ ਦਿੰਦਾ ਹਾਂ। ਅਸੀਂ 2008 ਦੇ ਵਿੱਚ ਐਜ਼ ਏ ਟੀਚਿੰਗ ਫੈਲੋ ਦੇ ਤੌਰ ਤੇ ਭਰਤੀ ਹੋਏ ਸੀ। ਇਹ ਲੁਧਿਆਣਾ ਵਿੱਚ ਸੀ, ਮੈਂ ਜਲੰਧਰ ਵਿੱਚ ਸੀ। ਤਾਂ ਹਰ ਇੱਕ ਨੂੰ ਹੁੰਦਾ ਵੀ ਚਲੋ ਜੋਬ ਮਿਲ ਗਈ, ਆਪਦੇ ਜ਼ਿਲ੍ਹੇ ਵਿੱਚ ਆਈਏ। ਤਾਂ ਸਾਡੀ ਅਕਸਰ ਗੱਲਬਾਤ ਹੁੰਦੀ ਸੀ। ਚਲੋ ਬੜੀਆਂ ਮੁਸ਼ਕਲਾਂ ਦੇ ਵਿੱਚੋਂ ਅਸੀਂ ਉੱਠ ਕੇ ਬਦਲੀ ਵੀ ਹੋਈ, ਆਪਦੇ ਘਰ ਦੇ ਨੇੜੇ ਆਏ। ਬਹੁਤ ਅੱਛੇ ਇਨਸਾਨ ਨੇ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਸਕੂਲ ਨੂੰ ਤਰੱਕੀਆਂ ਵੱਲ ਲੈ ਕੇ ਜਾਣਗੇ। ਤਾਂ ਫੇਰ ਤੋਂ ਬੈਸਟ ਆਫ
ਸਭ ਤੋਂ ਪਹਿਲਾਂ ਮੈਂ ਕਵਿੰਦਰ ਗਰੋਵਰ, ਉਹਨਾਂ ਦੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਉਹ ਬਤੌਰ ਏਟੀ ਤੋਂ ਹੈੱਡ ਟੀਚਰ ਪ੍ਰਮੋਟ ਹੋਏ ਹੈ। ਜੇ ਮੈਂ ਇਹਨਾਂ ਦੀ ਗੱਲ ਕਰਾਂ ਕਿ ਮੈਨੂੰ ਜਦੋਂ ਸਾਡੀ ਭਰਤੀ ਹੋਈ 2009 ਚ, ਜੁਲਾਈ 2009 ਦੇ ਵਿੱਚ ਜਦੋਂ ਅਸੀਂ ਭਰਤੀ ਹੋਏ ਤਾਂ ਫਾਜ਼ਿਲਕਾ ਤੋਂ ਮੇਰਾ ਨੰਬਰ ਇਹਨਾਂ ਤੋਂ ਪਹਿਲਾਂ ਸੀ। ਮੈਂ ਜਦੋਂ ਅੰਦਰੋਂ ਸਟੇਸ਼ਨ ਲੈ ਕੇ ਆਇਆ ਤੇ ਇਹਨਾਂ ਨੇ ਮੈਨੂੰ ਪੁੱਛਿਆ ਵੀ ਕਿਹੜਾ ਸਟੇਸ਼ਨ ਲਿਆ? ਮੈਂ ਕਿਹਾ ਵੀ ਮੈਂ ਆਹ ਫਲਾਣਾ ਸਟੇਸ਼ਨ ਲਿਆ ਤੇ ਉਹਦੇ ਤੇ ਇੱਕ ਸੀਟ ਹੋਰ ਹੈ। ਉਹ ਕਹਿੰਦੇ ਬਸ ਫਿਰ ਇਹ ਸੀਟ ਮੈਂ ਲੈ ਲੈਣੀ ਹੈ। ਸੋ ਜਦੋਂ ਮੈਂ ਅੰਦਰੋਂ ਚੁਆਇਸ ਕਰਕੇ ਆਇਆ, ਇਹਨਾਂ ਨੇ ਸੇਮ ਸਟੇਸ਼ਨ, ਅਸੀਂ ਸੇਮ ਡੇ ਸੇਮ ਸਟੇਸ਼ਨ ਅਸੀਂ ਜੁਆਇਨ ਹੋਏ। ਇੱਕ ਸਾਲ ਲਗਭਗ ਅਸੀਂ ਇਕੱਠੇ ਉੱਥੇ ਲੁਧਿਆਣੇ ਵਿੱਚ ਰਹੇ, ਬਲਾਕ ਜਗਰਾਉਂ ਸੀਗਾ। ਤੇ ਇੱਕ ਸਾਲ ਪਹਿਲਾਂ ਇਹ ਬਦਲੀ ਕਰਾ ਕੇ ਆ ਗਏ, ਮੈਂ ਇੱਕ ਸਾਲ ਬਾਅਦ ਬਦਲੀ ਕਰਾ ਕੇ ਆਇਆ। ਐਜ਼ ਏ ਹਿਊਮਨ ਬੀਇੰਗ ਜੇ ਮੈਂ ਇਹਨਾਂ ਦੀ ਗੱਲ ਕਰਾਂ, ਮੈਂ ਇਹਨਾਂ ਨਾਲ 2 ਸਾਲ ਰਿਹਾ। ਬਹੁਤ ਵਧੀਆ ਜਿਹੜੀਆਂ ਨੇ ਸੇਵਾਵਾਂ ਇਹਨਾਂ ਨੇ ਉਸ ਸਕੂਲ ਦੇ ਵਿੱਚ ਵੀ ਦਿੱਤੀਆਂ। ਉਸ ਤੋਂ ਬਾਅਦ ਵੀ ਇਹ, ਕਿਉਂਕਿ ਇਹਨਾਂ ਕੋਲ ਤਜਰਬਾ ਵੀ ਹੈ, ਇਹਨਾਂ ਨੇ ਆਪਦਾ ਸਕੂਲ ਵੀ ਚਲਾਇਆ, ਉਹਦੇ ਵਿੱਚ ਵੀ ਇਹਨਾਂ ਨੂੰ ਤਜਰਬਾ ਹੈ ਕਿ ਐਜ਼ ਏ ਹੈੱਡ ਜਾਂ ਐਜ਼ ਏ ਜਿਹੜਾ ਹੈ ਉਹ ਲੀਡਰ ਕਿਸ ਤਰ੍ਹਾਂ ਕੰਮ ਕਰਨਾ। ਸੋ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਕਿ ਇਹ ਇੱਥੇ ਜਿਹੜਾ ਹੈ ਮੌਜਮ ਦੇ ਵਿੱਚ ਆਏ ਆ। ਇਹਨਾਂ ਨਾਲ ਪਿੱਛੇ ਵੀ ਗੱਲਬਾਤ ਹੋਈ ਸੀ, ਮੈਂ ਕਿਹਾ ਸੀ ਵੀ ਤੁਸੀਂ ਸਾਬੂਆਣਾ ਵੀ ਆ ਸਕਦੇ ਹੋ ਕਿਉਂਕਿ ਖਾਲੀ ਪਿਆ ਹੋਇਆ ਹੈ, ਪਰ ਸਾਬੂਆਣਾ ਜਿਹੜਾ ਹੈ ਜੁਆਇਨ ਕੀਤਾ ਸੁਧਾ ਜੀ ਨੇ ਹੁਣੇ ਹੁਣੇ ਅੱਜ ਜੁਆਇਨ ਕਰਕੇ ਤੇ ਫਿਰ ਤੁਹਾਡੇ ਕੋਲ ਆਏ ਆ। ਬਹੁਤ ਬਹੁਤ ਮੁਬਾਰਕਾਂ। ਤੇ ਜਥੇਬੰਦੀ ਦੇ ਤੌਰ ਤੇ ਵੀ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਡੈਮੋਕ੍ਰੈਟਿਕ ਟੀਚਰ ਫਰੰਟ ਦਾ ਜਿਹੜਾ ਮੈਨੂੰ ਜ਼ਿਲ੍ਹੇ ਦਾ ਭਾਰ ਮੇਰੇ ਕੋਲੇ ਹੈ, ਮੈਂ ਜ਼ਿਲ੍ਹਾ ਪ੍ਰਧਾਨ ਡੈਮੋਕ੍ਰੈਟਿਕ ਟੀਚਰ ਫਰੰਟ ਹਾਂ। ਸੋ ਮੈਂ ਜਥੇਬੰਦੀ ਦੇ ਤੌਰ ਤੇ ਵੀ ਜਿਹੜਾ ਇਹਨਾਂ ਨੂੰ ਮੁਬਾਰਕਾਂ ਦਿੰਦਾ ਔਰ ਇਹਨਾਂ ਤੋਂ ਇਹੀ ਆਸ ਕਰਦਾ ਕਿ ਜਿਸ ਤਰ੍ਹਾਂ ਆਪਾਂ ਪਹਿਲਾਂ ਰਲ ਕੇ ਕੰਮ ਕੀਤਾ ਹੈ, ਰਲ ਕੇ ਚੱਲੇ ਹਾਂ, ਉਸੇ ਤਰ੍ਹਾਂ ਦੇ ਨਾਲ ਅਸੀਂ ਸਕੂਲ ਦੇ ਵਿੱਚ ਵੀ ਕੰਮ ਕਰਾਂਗੇ ਔਰ ਜਥੇਬੰਦੀ ਵਿੱਚ ਵੀ ਅਸੀਂ ਜਿਹੜਾ ਹੈ ਇੱਕ ਦੂਜੇ ਲਈ ਆਪਾਂ ਰਲ ਕੇ ਕੰਮ ਕਰਦੇ ਰਹਾਂਗੇ।
ਭਾਈ ਸਾਹਿਬ ਕਵਿੰਦਰ ਗਰੋਵਰ ਜੀ ਨੂੰ ਨਵੀਂ ਜ਼ਿੰਮੇਵਾਰੀ ਬਤੌਰ ਹੈਡ ਟੀਚਰ ਮੌਜਮ ਸਕੂਲ ਦੇ ਵਿੱਚ ਜੁਆਇਨ ਕਰਨ ਦਾ ਮੌਕਾ ਮਿਲਿਆ, ਤਾਂ ਤਹਿ ਦਿਲ ਤੋਂ ਪਹਿਲਾਂ ਤਾਂ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਵਧਾਈਆਂ ਇੱਕ ਨਵੀਂ ਜ਼ਿੰਮੇਵਾਰੀ ਮਿਲਣ ਦੀਆਂ। ਦੂਜੀ ਗੱਲ, ਇਸ ਨੂੰ ਮੌਜਮ ਸਕੂਲ ਨੂੰ ਵੀ ਵਧਾਈਆਂ ਨੇ ਕਿ ਇੱਕ ਵੱਡਾ ਪ੍ਰੋਜੈਕਟ ਚੱਲ ਰਿਹਾ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਫਾਜ਼ਿਲਕਾ 2 ਦੇ ਵਿੱਚ।
ਖਾਸ ਕਰਕੇ ਸਕੂਲ ਦੇ ਸਟਾਫ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਸਟਾਫ ਨੂੰ ਇਹ ਆਸ਼ਵਾਸਨ ਵੀ ਦਿੰਦਾ ਕਿ ਇੱਕ ਐਸਾ ਦਰਵੇਸ਼ ਵਿਅਕਤੀ ਹੈ ਜਿਹਦੇ ਵਿੱਚ ਕੋਈ ਮਨ ਦੇ ਵਿੱਚ ਕੋਈ ਹੀਨ ਭਾਵਨਾ ਨਹੀਂ, ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ। ਤੇ ਮੈਂ ਐਸਾ ਹੈਡਮਾਸਟਰ, ਐਸਾ ਲੀਡਰ ਇਹਨਾਂ ਦੇ ਸਕੂਲ ਦੇ ਵਿੱਚ ਆਇਆ ਜੋ ਇਹ ਸਕੂਲ ਬੁਲੰਦੀਆਂ ਤੇ ਛੂਹੇਗਾ ਤੇ ਸਕੂਲ ਤਰੱਕੀ ਕਰੇਗਾ। ਸਕੂਲ ਦੇ ਸਟਾਫ ਨੂੰ, ਖਾਸ ਕਰਕੇ ਕਵਿੰਦਰ ਜੀ ਨੂੰ ਇਹ ਵਧਾਈ ਦਿੰਦਾ ਕਿ ਉਹ ਆਪਣੀ ਜਿਹੜੀ ਡਿਊਟੀ ਹੈ ਪੂਰੀ ਤਨਦੇਹੀ ਤੇ ਨਿਸ਼ਠਾ ਨਾਲ ਨਿਭਾਉਣਗੇ। ਬਹੁਤ ਬਹੁਤ ਧੰਨਵਾਦ।
ਜਿੱਥੇ ਉਹਨਾਂ ਨੂੰ ਸਕੂਲ ਮੌਜਮ ਦੇ ਸਟਾਫ ਵੱਲੋਂ ਜੀ ਆਇਆਂ ਕੀਤਾ, ਫੁੱਲਾਂ ਦਾ ਗੁਲਦਸਤਾ ਤੇ ਹਾਰ ਪਾ ਕੇ ਸਵਾਗਤ ਕੀਤਾ ਗਿਆ, ਉੱਥੇ ਹੀ ਨੈਸ਼ਨਲ ਅਵਾਰਡੀ ਲਵਜੀਤ ਗਰੇਵਾਲ ਤੋਂ ਇਲਾਵਾ ਫਾਜ਼ਿਲਕਾ ਪ੍ਰੈਸ ਕਲੱਬ ਤੋਂ ਸ਼੍ਰੀ ਜਿਲੇਸ਼ ਠਠਈ, ਐਡਵੋਕੇਟ ਦੀਪਕ ਕੁਮਾਰ, ਆਮ ਆਦਮੀ ਪਾਰਟੀ ਤੋਂ ਸੁਨੀਲ ਮੈਨੀ ਅਤੇ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਹੋਰ ਵੱਖ-ਵੱਖ ਵਿਭਾਗਾਂ ਤੋਂ ਆਏ ਸਕੇ ਸੰਬੰਧੀਆਂ ਅਤੇ ਸਾਥੀਆਂ ਨੇ ਉਹਨਾਂ ਦਾ ਸਵਾਗਤ ਕੀਤਾ ਅਤੇ ਜੀ ਆਇਆਂ ਕੀਤਾ ਅਤੇ ਕਿਹਾ ਕਿ ਜਿਸ ਤਰ੍ਹਾਂ ਪਿਛਲੇ ਲੰਬੇ ਸਮੇਂ ਤੋਂ ਉਹ ਸਿੱਖਿਆ ਵਿਭਾਗ ਵਿੱਚ ਸੇਵਾਵਾਂ ਦੇ ਰਹੇ ਹਨ ਅਤੇ ਆਸ ਕਰਦੇ ਹਨ ਕਿ ਫਾਜ਼ਿਲਕਾ ਦੇ ਸਮਾਰਟ ਸਕੂਲ ਪਿੰਡ ਮੌਜਮ ਵਿਖੇ ਵੀ ਉਹ ਪਹਿਲਾਂ ਨਾਲੋਂ ਹੋਰ ਚੰਗੀਆਂ ਸੇਵਾਵਾਂ ਦੇਣਗੇ ਅਤੇ ਪਿੰਡ ਮੌਜਮ ਦਾ ਸਮਾਰਟ ਪ੍ਰਾਇਮਰੀ ਸਕੂਲ ਜੋ ਕਿ ਤਰੱਕੀਆਂ ਦੇ ਰਾਹਾਂ ਤੇ ਹੈ, ਉਹਨੂੰ ਹੋਰ ਬੁਲੰਦੀਆਂ ਦੀ ਰਾਹਾਂ ਤੇ ਲੈ ਕੇ ਜਾਣਗੇ। ਇਸ ਮੌਕੇ ਉਹਨਾਂ ਨਾਲ ਲੁਧਿਆਣਾ ਤੋਂ ਆ ਕੇ ਵੱਖ-ਵੱਖ ਸਕੂਲਾਂ ਵਿੱਚ, ਚਾਹੇ ਉਹ ਲੁਧਿਆਣਾ ਦੇ ਸਕੂਲ ਸੀ ਅਤੇ ਚਾਹੇ ਹੋਰ ਪ੍ਰਾਇਮਰੀ ਸਕੂਲਾਂ ਵਿੱਚ ਕੰਮ ਕਰਨ ਵਾਲਾ ਸਟਾਫ ਵੀ ਵਿਸ਼ੇਸ਼ ਤੌਰ ਤੇ ਪੁੱਜਿਆ। ਉਹਨਾਂ ਦੇ ਨਾਲ ਭਾਰਤ ਵਾਟਸ, ਮਨੂ ਵਈਅਰ ਅਤੇ ਉਹਨਾਂ ਦਾ ਪਰਿਵਾਰ ਵਿਸ਼ੇਸ਼ ਤੌਰ ਤੇ ਮੌਜੂਦ ਰਿਹਾ ਅਤੇ ਇਸ ਮੌਕੇ ਬੋਲਦੇ ਹੋਏ ਸ਼੍ਰੀ ਕਾਵਿੰਦਰ ਗਰੋਵਰ, ਹੈਡ ਟੀਚਰ ਪਿੰਡ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮੌਜਮ ਨੇ ਕਿਹਾ ਕਿ ਉਹ ਪਹਿਲਾਂ ਦੀ ਤਰ੍ਹਾਂ ਸਕੂਲ ਨੂੰ ਹੋਰ ਤਰੱਕੀਆਂ ਦੀ ਰਾਹ ਤੇ ਲੈ ਕੇ ਜਾਣਗੇ ਅਤੇ ਆਸ ਕਰਦੇ ਹਨ ਕਿ ਸਮੂਹ ਸਟਾਫ ਉਹਨਾਂ ਦੇ ਨਾਲ ਕੰਧਾ ਨਾਲ ਕੰਧਾ ਮਿਲਾ ਕੇ ਚੱਲੇਗਾ। ਸਭ ਕੁਝ ਜਾਣਨ ਲਈ ਸਾਡੇ ਨਾਲ
ਟੀਮ ਦੇ ਲੀਡਰ ਨੇ ਇੱਥੇ ਤੇ ਹੀ ਲੀਡ ਕਰਨਗੇ। ਚਲੋ ਮੈਂ ਤਾਂ ਸਹਿਯੋਗ ਕਰਨਾ ਇਹਨਾਂ ਨਾਲ, ਜਿਵੇਂ ਚਲਾ ਰਹੇ ਸਿਸਟਮ, ਆਪਾਂ ਸਿਸਟਮ ਦੇ ਵਿੱਚ ਆਣਾ ਹੈ, ਇਸ ਸਿਸਟਮ ਦਾ ਹਿੱਸਾ ਬਣੇ ਆ ਕੇ।
ਬਹੁਤ ਅੱਛਾ ਸਟਾਫ ਹੈ, ਹਾਂ, ਬਿਲਕੁਲ ਬਿਲਕੁਲ
ਕੋਈ ਸਿਸਟਮ ਆਪਾਂ ਚੇਂਜ ਨਹੀਂ ਕਰਨਾ, ਐਜ਼ it is ਜਿਵੇਂ ਚੱਲਦਾ ਹੈ, ਵਧੀਆ ਕੰਮ ਕਰ ਰਹੇ ਨੇ ਤੇ ਆਪਾਂ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਐਜ਼ it is.
ਬਿਲਕੁਲ ਬਿਲਕੁਲ।
ਧੀਰੇ ਸਰ ਖੜੇ ਆ, ਬਾਕੀ ਅਨੂਪ ਜੀ ਖੜੇ ਆ, ਸਤਪਾਲ ਸਰ ਖੜੇ ਆ, ਪਰਮਜੀਤ ਸਰ ਖੜੇ ਆ, ਨਵਜੋਤ ਜੀ ਖੜੇ ਆ, ਕਪਿਲ ਛੋਟਾ ਭਰਾ ਮੇਰਾ, ਠੀਕ ਹੈ, ਬੜੇ ਪੁਰਾਣਾ ਜਾਣਨਾ, ਅੱਗੇ ਅਨੂਪ ਜੀ ਨੂੰ ਬੜਾ ਪੁਰਾਣਾ ਜਾਣਨਾ ਇਹਨਾਂ ਨੂੰ ਮੈਂ। ਸਾਰੇ ਆਪਣੇ ਲੋਕਲ ਨੇ, ਬਲੋਕ ਦੇ ਨੇ, ਕੋਈ ਨਵੇਂ ਟੀਚਰ ਕੋਈ ਮੇਰੇ ਕੋਈ ਨਹੀਂਗਾ, ਕਿਉਂਕਿ ਮੇਰੀ ਸਰਵਿਸ ਜਿਹੜੀ ਹੈ ਬਲੋਕ 2 ਤੇ ਸ਼ੁਰੂ ਹੋਈ ਫਾਜ਼ਿਲਕਾ 'ਚ। ਪਹਿਲਾਂ ਗੁਲਾਬਾ ਸੀ ਮੇਰਾ ਸਕੂਲ, ਇੱਕ ਸਾਲ ਉੱਥੇ ਲਗਾਇਆ। ਉਸ ਤੋਂ ਬਾਅਦ ਮੈਂ 2011 ਚ ਆ ਗਿਆ ਮੁੰਬਈ ਕੀ। ਮੁੰਬਈ ਤੋਂ ਬਾਅਦ ਮੇਰੀ ਫਸਟ ਮਤਲਬ ਟ੍ਰਾਂਸਫਰ ਨਹੀਂ, ਮਤਲਬ ਮੇਰੀ ਪ੍ਰਮੋਸ਼ਨ ਐਜ਼ ਏ ਪ੍ਰਮੋਟ ਹੋ ਕੇ ਇੱਥੇ ਆਇਆ ਮੈਂ। ਅੱਜ ਤੱਕ ਕਦੇ ਟ੍ਰਾਂਸਫਰ ਨਹੀਂ ਭਰੀ, ਕਿਉਂਕਿ ਇੰਨਾ ਵਧੀਆ ਮੇਰਾ ਸਟਾਫ ਸੀ ਮੁੰਬਈ ਕੀ ਦਾ, ਬਹੁਤ ਵਧੀਆ ਸਟਾਫ ਹੈ, ਬੜਾ ਟੀਮ ਵਰਕ ਨਾਲ ਕੰਮ ਕੀਤਾ। ਤੇ ਉਵੇਂ ਉਮੀਦ ਕਰਦਾ ਜੋ ਕੰਮ ਮੈਨੂੰ ਉੱਥੇ ਸੌਂਪਿਆ ਗਿਆ ਸੀਗਾ ਮੁੰਬਈ ਕੀ ਤੇ ਜੋ ਮੈਨੂੰ ਟੀਮ ਉੱਥੇ ਮਿਲੀ ਸੀਗੀ, ਹੁਣ ਤਾਂ ਟੀਮ ਬਹੁਤ ਵੱਡੀ ਆ ਆਪਣੀ, ਹੁਣ ਤਾਂ ਆਪਣੇ ਹੱਥ ਚਾਰ ਕੇ ਆਪਣੇ 12 ਹੱਥ ਹੋ ਗਏ। ਆਪਾਂ ਰਲ ਮਿਲ ਕੇ ਕੰਮ ਕਰਾਂਗੇ ਤੇ ਜੋ ਵੀ ਇੱਥੇ ਕਮੀਆਂ ਨੇ ਸਕੂਲ ਦੀਆਂ, ਕੋਈ ਪੜ੍ਹਾਈ ਦੀਆਂ, ਕੋਈ ਬੱਚਿਆਂ ਦੀਆਂ, ਕਿਸੇ ਤਰ੍ਹਾਂ ਦੀ ਕਮੀ ਹੈ, ਆਪਾਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਸਭ ਨੂੰ ਇਹੀ ਆਸ਼ਵਾਸਨ ਦਵਾਉਣਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।